ਨਾ ਮਿਹਨਤ ਨਹੀਂ ਕਰਨੀ ਮੇਰਾ ਭਰਾ, ਮਜ਼ਾਕ ਬਣੂਗਾ ਤੇਰਾ। ਤੈਂ ਕਰਨਾ ਉਹ ਜੋ ਦੁਨੀਆ ਫੋਲੋ ਕਰਦੀ ਹੈ, ਜਿੱਦਾਂ ਵਿਊ ਆਉਂਦੇ ਨੇ, ਕਿੱਦਾਂ ਕਮੈਂਟ ਆਉਂਦੇ ਨੇ, ਭੈਣ ਨਾਲ ਕਿਹੜੀ ਰੀਲ ਬਣਾਉਣੀ ਹੈ ਤੈਂ, ਆਪਣੀ ਤੀਵੀਂ ਨਾਲ ਕਿਹੜੀ ਰੀਲ ਬਣਾਉਣੀ ਹੈ, ਕੀ ਗੰਦ ਬੋਲਣਾ ਹੈ, ਕੀ ਗੰਦ ਦਿਖਾਉਣਾ ਹੈ। That's it.
ਬੀਤੇ ਦਿਨੀ singga live ਹੋਇਆ ਅਤੇ ਲਾਈਵ ਹੋ ਕੇ ਉਸਨੇ ਅੱਜਕੱਲ੍ਹ ਦੇ ਇੰਸਟਾਗ੍ਰਾਮਰਸ ਨੂੰ ਕਰਾਰਾ ਜਵਾਬ ਦਿੱਤਾ ਹੈ। ਉਸ ਵੱਲੋਂ ਕਿਹਾ ਗਿਆ ਕਿ ਇਨਫਲੂਐਂਸਰਸ ਫੇਮ ਲਈ ਕੁਝ ਵੀ ਕਰ ਸਕਦੇ ਨੇ, ਇੱਕ ਦੂਸਰੇ ਨਾਲ ਕੰਟਰੋਵਰਸੀਜ਼ ਭਾਲਦੇ ਨੇ ਅਤੇ ਈਜ਼ੀ ਵੇ ਦੇ ਨਾਲ ਮਨੀ ਅਰਨ ਕਰਨਾ ਚਾਹੁੰਦੇ ਨੇ ਅਤੇ ਇਸੇ ਚੱਕਰ ਵਿੱਚ ਇੱਕ ਦੂਜੇ ਬਾਰੇ ਭਲਾ ਬੁਰਾ ਬੋਲਦੇ ਰਹਿੰਦੇ ਨੇ। ਇੰਨਾ ਹੀ ਨਹੀਂ, singga ਵੱਲੋਂ ਪੋਡਕਾਸਟ ਵਾਲਿਆਂ ਦਾ ਵੀ ਰੱਜ ਕੇ ਜਲੂਸ ਕੱਢਿਆ ਗਿਆ। ਉਸ ਵੱਲੋਂ ਕਿਹਾ ਗਿਆ ਕਿ ਕੋਈ ਵੀ ਮੂੰਹ ਚੱਕ ਕੇ ਪੋਡਕਾਸਟ ਕਰਨ ਚਲਾ ਜਾਂਦਾ ਏ ਅਤੇ ਉੱਥੇ ਜਾ ਕੇ ਦੂਜਿਆਂ ਬਾਰੇ ਦੋ ਚਾਰ ਗੱਲਾਂ ਬੋਲ ਕੇ ਲੋਕ ਆਪਣੇ ਆਪ ਨੂੰ ਫੇਮਸ ਕਰ ਲੈਂਦੇ ਨੇ। ਹੋਰ ਕੀ ਕੀ ਕਹਿਣਾ ਹੈ singga ਦਾ, ਅੱਗੇ ਤੁਹਾਨੂੰ ਲੈ ਚੱਲਦੇ ਹਾਂ ਵੀਡੀਓ ਵੱਲ।
ਨਾ ਮਿਹਨਤ ਨਹੀਂ ਕਰਨੀ ਮੇਰਾ ਭਰਾ, ਮਜ਼ਾਕ ਬਣੂਗਾ ਤੇਰਾ। ਤੈਂ ਕਰਨਾ ਉਹ ਜੋ ਦੁਨੀਆ ਫੋਲੋ ਕਰਦੀ ਹੈ, ਜਿੱਦਾਂ ਵਿਊ ਆਉਂਦੇ ਨੇ, ਕਿੱਦਾਂ ਕਮੈਂਟ ਆਉਂਦੇ ਨੇ, ਭੈਣ ਨਾਲ ਕਿਹੜੀ ਰੀਲ ਬਣਾਉਣੀ ਹੈ ਤੈਂ, ਆਪਣੀ ਤੀਵੀਂ ਨਾਲ ਕਿਹੜੀ ਰੀਲ ਬਣਾਉਣੀ ਹੈ, ਕੀ ਗੰਦ ਬੋਲਣਾ ਹੈ, ਕੀ ਗੰਦ ਦਿਖਾਉਣਾ ਹੈ। That's it.